ਇਹ ਹੈ ਮੋਰ ਆਗਿਆ ਸੁਣੋ ਹੇ ਪਿਆਰੇ, ਬਿਨਾਂ ਤੇਜ ਕੇਸੰ ਦੇਵੋ ਨਾ ਦੀਦਾਰੇ। ਇਹੋ ਮੋਰਾ ਬੈਨਾ ਮਨੈ ਜੋ ਸੋਈ, ਤਿਸੈ ਇਛ ਪੂਰੀ ਸਭੈ ਜਾਨ ਸੋਈ। ਰਣ ਮੇ ਜਾਏ ਨ ਕਹੂ ਭਾਜੈ, ਦਿਲ ਕਰ ਛਤਰੀ ਧਰਮ ਸੋ ਗਾਜੈ। ਸ਼ਸਤਰਹੀਣੇ ਕਬੂ ਨ ਹੋਈ, ਰਹਿਤਵੰਤ ਖਾਲਸਾ ਹੈ ਸੋਈ। ਰਹਿਤ ਬੈਤ ਕਬੂ ਨ ਤਿਆਗੈ, ਸਨਮੁਖ ਲੜੈ ਨ ਰਨ ਤੇ ਭਾਗੈ। ਕੁੱਠਾ ਹੁੱਕਾ ਚਰਸ ਤਮਾਕੂ, ਗਾਂਜਾ ਟੋਪੀ ਤਾੜੀ ਖਾਕੂ, ਇਨ ਕੀ ਓਰ ਨ ਕਬੂ ਦੇਖੈ, ਰਹਿਤਵੰਤ ਸੋ ਸਿੰਘ ਵਸੇਖੈ।
ਸਿੱਖ ਹੈ।
ਰਹਿਤ ਬਿਨਾ ਜੋ ਸਿੱਖ ਕਹਾਵੈ, ਮਦਰ ਬਚਨ ਸਭ ਇਨ ਕੋ ਭਾਖੈ, ਤਾਂ ਕੋ ਮਨ ਮੇ ਦ੍ਰਿੜ ਕਰ ਰਾਖੈ। ਮਹਾਰਾਜ ਇਹਦੇ ਵਿੱਚ ਇੰਨੀਆਂ ਸਿਫਤਾਂ ਕਰਦੇ ਨੇ। ਠੰਡੇ ਪਾਣੀ ਜੋ ਨਾ ਨਾਵੈ, ਬਿਨ ਜਪ ਜਪ ਪੜੇ ਪ੍ਰਸਾਦ ਜੋ ਪਾਵੈ, ਬਿਨ ਰਹਿ ਰਾਤ ਸਮਾਂ ਜੋ ਖੋਵੈ, ਕੀਰਤਨ ਪੜੇ ਬਿਨਾਂ ਜੋ ਸੋਵੈ, ਚੁਗਲੀ ਕਰਕੇ ਕਾਜ ਵਿਗਾਰੈ, ਧ੍ਰਿਗ ਤੇ ਜਨ ਜੋ ਧਰਮ ਵਿਸਾਰੈ, ਪ੍ਰਾਤ ਕਾਲ ਸਤ ਸੰਗ ਨਾ ਜਾਵੈ, ਤਨਖਾਹਦਾਰ ਵੈ ਵੱਡਾ ਕਹਾਵੈ, ਸਤ ਸੰਗ ਜਾਏ ਕਰ ਚਿੱਤ ਡੁਲਾਵੈ, ਹਰ ਜਸ ਸੁਨਤੇ ਬਾਤ ਚਲਾਵੈ, ਨਿਰਧਨ ਦੇਖ ਨ ਪਾਸ ਬਹਾਵੈ, ਸੋ ਤਨਖਾਹੀ ਮੂਲ ਕਹਾਵੈ। ਕਥਾ ਕੀਰਤਨ ਮਨ ਨ ਲਾਵੈ, ਸੰਤ ਸਿੱਖ ਕੋ ਬੁਰਾ ਅਲਾਵੈ, ਨਿੰਦਾ ਜੂਆ ਹਿਰੈ ਜੋ ਮਾਲ, ਮਾਹ ਦੁਖਾਵੈ ਤਿਸ ਕੋ ਕਾਲ। ਗੁਰ ਸਿੱਖ ਰਹਿਤ ਸੁਨੋ ਹੇ ਮੀਤ, ਪ੍ਰਭਾਤੇ ਉਠ ਕਰ ਹੇਤ ਚੀਤ।
ਸੱਚੀ।
ਵਾਹਿਗੁਰੂ ਗੁਰ ਮੰਤਰ ਜਾਪ, ਕਰ ਇਸ਼ਨਾਨ ਪੜੈ ਜਪ ਜਾਪ, ਸੰਧਿਆ ਸਮੈ ਸੁਨੈ ਰਹਿਰਾਸ, ਕੀਰਤਨ ਕਥਾ ਸੁਣੈ ਹਰਜਾਸ।
ਕਿਆ ਬਾਤ। ਹੂੰ।
ਇਨਮੇ ਨੇਮ ਜੋ ਏਕ ਕਰਾਏ, ਸੋ ਸਿੱਖ ਅਮਰਾਪੁਰੀ ਮੈਂ ਜਾਏ।
ਅਮਰਾਪੁਰੀ ਕੋ ਜਾਏ, ਵਾਹਿਗੁਰੂ। ਧੰਨ।
ਦੂਹ ਗ੍ਰੰਥ ਮੇ ਬਾਣੀ ਜੋਈ, ਚੁਣ ਚੁਣ ਕੰਠ ਕਰੈ ਜੋ ਸੋਈ।
ਹਾਂ।
ਰਹਿਤਵਾਨ ਗੁਰ ਕਾ ਸਿੱਖ ਜੋਈ, ਕਾਰੋ ਪਾਏ ਧਨ ਖਾਟੈ ਸੋਈ।
ਸੋ।
ਤਾਂ ਹੀ ਕਰ ਘਰ ਕੋ ਨਿਰਬਾਹੈ, ਪੂਜਾ ਭੂਲ ਨ ਕਬੂ ਗਾਹੈ।
ਹੂੰ। ਹਾਂ।
ਜੋ ਕੋ ਸਿੰਘ ਪੁਜਾਰੀ ਆਇਆ, ਸੋ ਵੀ ਪੂਜਾ ਬਹੁਤ ਮੰਗਾਇ। ਤਨ ਨਿਰਬਾਹ ਮਾਤਰ ਸੋ ਲੇਵੈ, ਅਧ ਹੋਏ ਤੈ ਜੈ ਕਹਿ ਦੇਵੈ।
ਹੂੰ।
ਦਸ ਲੱਖ ਕਰ ਜੋ ਕਾਰ ਕਮਾਵੈ, ਤਾਂ ਕਰ ਜੋ ਧਨ ਘਰ ਤੇ ਆਵੈ, ਤਿਸ ਤੇ ਗੁਰ ਦਸਵੰਧ ਜੋ ਦੇਈ ਦਸਵੰਧ ਦੇ, ਜਿਹੜੀ ਦਸਾਂ ਨਾਵਾਂ ਦੀ ਕਿਰਤ ਕਰੇ, ਤਿਸ ਤੇ ਗੁਰ ਦਸਵੰਧ ਜੋ ਦੇਈ, ਸਿੰਘ ਸੋ ਯਸ ਬਹੁ ਜਗ ਮੇ ਲਈ।
ਦਸਵੰਧ ਦੇ ਵੀ ਅੱਛਾ। ਫਿਰ ਕਦੇ ਦਸਵੰਧ। ਹੂੰ।
ਗੋਲਕ ਰਾਖੈ ਨਾਹਿ ਜੋ ਛਲ ਕਾ ਕਰੈ ਵਪਾਰ, ਕਹੈ ਗੋਬਿੰਦ ਸਿੰਘ ਲਾਲ ਜੀ ਭੋਗੇ ਨਰਕ ਹਜ਼ਾਰ।
ਹਜ਼ਾਰ।
ਦਸਵੰਧ ਗੁਰੂ ਨਾ ਦੇਵੇ ਝੂਠ ਬੋਲ ਜੋ ਖਾਏ, ਕਹੈ ਗੋਬਿੰਦ ਸਿੰਘ ਲਾਲ ਜੀ ਤਿਸ ਕਾ ਕਛੂ ਨਾ ਬਸਾਏ।
ਸਹੀ। ਹੂੰ, ਇਹ ਤਾਂ ਹੋ ਗਿਆ।